ਗੱਗੂ ਗਿੱਲ ਬਣ ਕੇ ਆਵਾਂਗੇ, ਹਨਾ, ਵੀ ਬਾਲ ਉੱਗ ਜਾਣਗੇ, ਪਰ ਅੱਖਾਂ ਤੋਂ ਹੀ ਹੱਥ ਧੋ ਬੈਠੇ ਸੀ ਤੁਸੀਂ ਤਾਂ।
ਜਿਵੇਂ ਅਸੀਂ ਬਾਲ ਆਏ ਗੂਗਲ ਵਰਗੇ ਅਸੀਂ ਰੋਲ ਕਰਾਂਗੇ, ਤੇ ਸ਼ੁਕਰ ਭਗਵਾਨ ਦਾ ਕਿ ਅਸੀਂ ਬਚ ਗਏ, ਅੰਨੇ ਹੋਣ ਤੋਂ ਬਚ ਗਏ ਜੀ। ਸਾਡੇ ਨਾਲ ਦੇ ਘੱਟੋ ਘੱਟ ਉੱਥੇ ਪੰਜਾਹ ਹਜ਼ਾਰ ਬੰਦਾ ਹੋਣਾ ਜੀ। ਕਈ ਬੰਦੇ ਤਾਂ ਇਦਾਂ ਦੇ ਸੀ ਜਿਨ੍ਹਾਂ ਨੇ ਸ਼ਰਮ ਦੇ ਮਾਰੇ ਅੱਗੇ ਨਹੀਂ ਆਏ ਜੀ।
ਅਚਾਨਕ ਹੀ ਰਿਐਕਸ਼ਨ ਦੇਖਣ ਨੂੰ ਮਿਲਿਆ ਜਾਂ ਕੁਝ ਸਮੇਂ ਬਾਅਦ, ਘੰਟਿਆਂ ਬਾਅਦ ਹੋਇਆ?
ਇਹ ਕੁਝ ਸਮੇਂ ਬਾਅਦ ਹੁੰਦਾ ਜੀ। ਇਹ ਘੱਟੋ ਘੱਟ ਇਹ ਮੇਰੇ ਖਿਆਲ ਦੋ ਤਿੰਨ ਘੰਟੇ ਬਾਅਦ ਜਾ ਕੇ ਸ਼ੁਰੂ ਹੁੰਦਾ ਜੀ। ਤਾਂ ਤਿੰਨ ਦਿਨ ਤਾਂ ਇਹ ਮਤਲਬ ਬਿਲਕੁਲ ਬੰਦੇ ਨੂੰ ਅੰਨਾ ਕਰਕੇ ਰੱਖਦਾ ਜੀ।
ਗੰਜੇਪਨ ਤੋਂ ਨਿਜਾਤ ਪਾਉਣ ਲਈ ਸੰਗਰੂਰ ਦੇ ਵਿੱਚ ਕੈਂਪ ਲਗਾਇਆ ਜਾਂਦਾ ਹੈ, ਜਿੱਥੇ ਵੱਡੇ ਪੱਧਰ ਤੇ ਲੋਕਾਂ ਦੇ ਸਿਰ ਉੱਪਰ ਇੱਕ ਲੇਪ ਲਗਾਇਆ ਜਾਂਦਾ ਹੈ, ਜਿਸ ਤੋਂ ਬਾਅਦ ਸੱਠ ਤੋਂ ਵੱਧ ਜਿਹੜੇ ਲੋਕ ਨੇ ਉਹਨਾਂ ਦੇ ਉੱਪਰ ਰਿਐਕਸ਼ਨ ਦੇਖਣ ਨੂੰ ਮਿਲਦਾ ਹੈ, ਜਿਸ ਤੋਂ ਬਾਅਦ ਭਾਜੜ ਪੈ ਜਾਂਦੀ ਹੈ। ਪੁਲਿਸ ਪ੍ਰਸ਼ਾਸਨ ਇਸ ਸੰਬੰਧੀ ਮਾਮਲਾ ਦਰਜ ਕੀਤਾ ਜਾਂਦਾ, ਜਿਨ੍ਹਾਂ ਵੱਲੋਂ ਕੈਂਪ ਲਗਾਇਆ ਜਾਂਦਾ ਹੈ। ਸੋ ਇੱਕ ਐਕਟਰ ਨੇ ਮੇਰੇ ਨਾਲ ਮੌਜੂਦ, ਜਿਹੜੇ ਕਿ ਪੰਜਾਬੀ ਅਤੇ ਹਿੰਦੀ ਸਿਨੇਮਾ ਦੇ ਵਿੱਚ ਜਿਹੜੇ ਹੈਗੇ ਨੇ ਬਤੌਰ ਐਕਟਰ ਕੰਮ ਕਰਦੇ ਨੇ। ਸੋ ਉਹ ਵੀ ਇਸ ਗੰਜੇਪਨ ਦੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਉੱਥੇ ਦਵਾਈ ਲਗਾਉਣ ਜਾਂਦੇ ਨੇ। ਸੋ ਗੱਲਬਾਤ ਕਰ ਲੈਂਦੇ ਹਾਂ, ਧਰਮਵੀਰ ਜੀ ਮੌਜੂਦ ਨੇ। ਵੀਰ ਜੀ, ਗਏ ਤਾਂ ਸੀ ਵੀ ਗੱਗੂ ਗਿੱਲ ਬਣ ਕੇ ਆਵਾਂਗੇ, ਹਨਾ, ਵੀ ਬਾਲ ਉੱਗ ਜਾਣਗੇ, ਪਰ ਅੱਖਾਂ ਤੋਂ ਹੀ ਹੱਥ ਧੋ ਬੈਠੇ ਸੀ ਤੁਸੀਂ ਤਾਂ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੀ,
ਤੇ ਅਸੀਂ ਗਏ ਤੇ ਇਸ ਕਰਕੇ ਸੀ ਵੀ ਸਾਡੇ ਬਾਲ ਆ ਜਾਣਗੇ, ਤੇ ਸੋਸ਼ਲ ਮੀਡੀਆ ਪਤਾ ਲੱਗਿਆ ਸਾਨੂੰ, ਤੇ ਅਸੀਂ ਗਏ। ਇਸ ਕੇ ਜਿਵੇਂ ਅਸੀਂ ਬਾਲ ਆਏ ਗੂਗਲ ਵਰਗੇ ਅਸੀਂ ਰੋਲ ਕਰਾਂਗੇ, ਤੇ ਸ਼ੁਕਰ ਭਗਵਾਨ ਦਾ ਕਿ ਅਸੀਂ ਬਚ ਗਏ, ਅੰਨੇ ਹੋਣ ਤੋਂ ਬਚ ਗਏ ਜੀ। ਸਾਡੇ ਨਾਲ ਦੇ ਘੱਟੋ ਘੱਟ ਉੱਥੇ ਜਦ ਵੀ ਪੰਜਾਹ ਹਜ਼ਾਰ ਬੰਦਾ ਹੋਣਾ ਜੀ। ਕਈ ਬੰਦੇ ਤਾਂ ਇਦਾਂ ਦੇ ਸੀ ਜਿਨ੍ਹਾਂ ਨੇ ਸ਼ਰਮ ਦੇ ਮਾਰੇ ਅੱਗੇ ਨਹੀਂ ਆਏ ਜੀ। ਤਾਂ ਮੈਂ ਸਭ ਤੋਂ ਵੱਡੀ ਇਹ ਕਹਿਣਾ ਵੀ ਤੁਸੀਂ ਅੱਗੇ ਆਓ, ਇਸ ਗੱਲ ਨੂੰ ਦੱਸੋ ਸਭ ਨੂੰ।
ਤੁਹਾਡੀ ਹਿੰਮਤ ਦੀ ਅਸੀਂ ਬੜੀ ਤਾਰੀਫ ਕਰਦੇ ਹਾਂ, ਤੁਸੀਂ ਕੈਮਰੇ ਅੱਗੇ ਆਏ, ਕਿਉਂਕਿ ਬਤੌਰ ਆਰਟਿਸਟ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਲੋਕਾਂ ਨੂੰ ਸੇਧ ਦੇਣੀ, ਹੈ ਨਾ?
ਜੀ ਜੀ, ਬਹੁਤ ਲੋਕ ਇਦਾਂ ਸ਼ਰਮ ਦੇ ਮਾਰੇ ਜਿਹੜੇ ਕਿ ਆਏ ਨਹੀਂ ਜੀ। ਉਹ ਸ਼ਰਮਾਂਦੇ ਨੇ ਵੀ ਅਸੀਂ ਲੋਕ ਕਹਿਣਗੇ ਵੀ ਬੁਢਾਪੇ ਜਾ ਕੇ ਇਹ ਦਵਾਈ ਲਵਾ ਰਹੇ ਬਾਲਾਂ ਦੀ, ਪਰ ਨਹੀਂ, ਬੰਦਾ ਗਲਤੀ ਦਾ ਪੁਤਲਾ ਹੈ, ਗਲਤੀ ਹੋ ਜਾਂਦੀ ਹੈ ਬੰਦੇ ਤੋਂ, ਪਰ ਅੱਗੇ ਆ ਕੇ ਦੱਸਣਾ ਚਾਹੀਦਾ ਹੈ। ਹੁਣ ਜਿੰਨੇ ਜਿਵੇਂ ਲੋਕ ਉੱਥੇ ਆਏ, ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਜੀ ਜਿਹੜਿਆਂ ਨੇ ਕਾਰਵਾਈ ਕੀਤੀ ਤੇ ਕਈਆਂ ਨੂੰ ਦਵਾਈ।
ਜੀ,
ਡਾਕਟਰ ਸੰਗਰੂਰ ਦੇ ਵਿੱਚ ਘੱਟੋ ਘੱਟ ਮੇਰੇ ਹਿਸਾਬ ਨਾਲ ਸੱਠ ਪੈਂਹਠ ਬੰਦੇ ਹਾਜ਼ਰ ਪਏ ਸੀ ਜੀ।
ਸੱਠ ਪੈਂਹਠ ਬੰਦੇ ਬਿਲਕੁਲ।
ਤੋਂ ਕੁਝ ਲੋਕ ਅਸੀਂ ਜਿਹੜੇ ਕਿ ਸ਼ਰਮ ਦੇ ਮਾਰੇ ਘਰੇ ਪਏ ਸੀ ਪਰ ਨਹੀਂ, ਫਿਰ ਆਪਣੇ ਦਿਲ ਨੇ ਕਿਹਾ ਸਾਡੇ ਨੇ ਵੀ ਅੱਗੇ ਆ ਕੇ ਦੱਸਣਾ ਚਾਹੀਦਾ ਕਿ ਜੇ ਲੋਕ ਬਚਣ।
ਜੀ, ਹੂੰ
ਇਸ ਕਰਕੇ ਅਸੀਂ ਅੱਗੇ ਆਏ ਜੀ, ਤੁਹਾਨੂੰ ਬੇਨਤੀ ਕੀਤੀ ਹੈ ਤੇ
ਜੀ। ਅਚਾਨਕ ਅਚਾਨਕ ਹੀ ਰਿਐਕਸ਼ਨ ਦੇਖਣ ਨੂੰ ਮਿਲਿਆ ਜਾਂ ਕੁਝ ਸਮੇਂ ਬਾਅਦ, ਘੰਟਿਆਂ ਬਾਅਦ ਹੋਇਆ?
ਇਹ ਕੁਝ ਸਮੇਂ ਬਾਅਦ ਹੁੰਦਾ ਜੀ। ਇਹ ਘੱਟੋ ਘੱਟ ਇਹ ਮੇਰੇ ਖਿਆਲ ਦੋ ਤਿੰਨ ਘੰਟੇ ਬਾਅਦ ਜਾ ਕੇ ਸ਼ੁਰੂ ਹੁੰਦਾ ਜੀ। ਤਾਂ ਤਿੰਨ ਦਿਨ ਤਾਂ ਇਹ ਮਤਲਬ ਬਿਲਕੁਲ ਬੰਦੇ ਨੂੰ ਅੰਨਾ ਕਰਕੇ ਰੱਖਦਾ ਜੀ।
ਜਲਨ ਹੁੰਦੀ ਹੈ?
ਜਲਨ ਮਤਲਬ ਐ ਲੱਗਦਾ ਜਿਵੇਂ ਅੱਖ 'ਚ ਤੇਜ਼ਾਬ ਆ ਗਿਆ ਜੀ।
ਹੂੰ ਤੁਹਾਡੀ ਅੱਖਾਂ, ਅਸੀਂ ਤਸਵੀਰਾਂ ਵੀ ਤੁਸੀਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਹਾਡੀ ਤੁਹਾਡਾ ਫੇਸ ਕਾਫੀ ਸੁੱਜ ਗਿਆ ਤੇ ਅੱਖਾਂ, ਆਈਬ੍ਰੋ ਵੀ ਕਾਫੀ ਸੁੱਜੀਆਂ ਪਈਆਂ ਸੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੀ। ਜਿਵੇਂ ਅੱਖਾਂ 'ਚ ਤੇਜ਼ਾਬ ਨਹੀਂ ਪਾਉਂਦੇ, ਅੱਗ ਲੱਗ ਜਾਂਦੀ, ਐ ਹੁੰਦਾ ਜੀ। ਇਸ ਗੱਲ ਦਾ ਜੀ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ। ਅਸੀਂ ਤਾਂ ਸ਼ੁਕਰਗੁਜ਼ਾਰ ਹਾਂ ਕਿ ਫੈਮਿਲੀ ਹੈ, ਬੱਚੇ ਨੇ ਨਾ, ਘਰ ਦੇ ਵਿੱਚ ਆਪਾਂ ਨੂੰ ਲੈਟਰਿੰਗ ਬਾਥਰੂਮ ਦੀ ਕੋਈ ਦਿੱਕਤ ਨਹੀਂ। ਕਈ ਸ਼ਖਸ ਇੱਦਾਂ ਜਿਹੜੇ ਇਕੱਲੇ ਰਹਿੰਦੇ ਨੇ ਮੈਂ ਸੋਚਦਾ ਵੀ ਮਾਲਕਾ ਉਹਨਾਂ ਇਸੀ ਕਰਕੇ ਮੈਂ ਅੱਗੇ ਆਇਆ ਜੀ।
ਜੀ।
ਮੈਂ ਚਾਹੁੰਦਾ ਇਹ ਗਲਤੀ ਦੁਬਾਰਾ ਇਨਸਾਨ ਕੋਈ ਨਾ ਕਰੇ ਜੀ। ਹੁਣ ਹਸਪਤਾਲ ਦੇ ਵਿੱਚ ਕਈ ਬੰਦੇ ਆਏ, ਉਹ- ਅੱਗੇ ਨਹੀਂ ਆਏ ਜੀ, ਸਿਰਫ ਪਏ ਪਏ ਬੈਠੇ ਨੇ ਵੀ ਸਾਡੇ ਦਰਦ ਹੋ, ਸਾਡੇ ਦਰਦ ਹੋ। ਪਰ ਮੈਂ ਚਾਹੁੰਦਾ, ਸਾਰੇ ਸੀਖ ਦੇਣਾ ਚਾਹੁੰਦਾ ਵੀ ਕੋਈ ਵੀ ਗਲਤੀ ਇੱਦਾਂ ਦੀ ਨਾ ਕਰੇ ਜੀ।
ਤੁਸੀਂ ਐਕਟਰ ਹੋ, ਤੁਸੀਂ ਵੀ ਅ, ਕਾਫੀ ਹੈ ਨਾ ਰੋਲ ਕੀਤੇ ਨੇ।
ਹਾਂਜੀ ਹਾਂਜੀ।
ਤੇ ਕਿਵੇਂ ਦੇਖਦੇ ਹੋ ਕਿ ਐਕਟਰ ਲਈ ਉਸ ਦੇ ਲਈ ਸਭ ਤੋਂ ਕੀਮਤੀ ਜਿਹੜੀ ਚੀਜ਼ ਹੁੰਦੀ ਹੈ ਉਸ ਦੇ ਵਾਲ ਹੁੰਦੇ ਨੇ, ਕਿਉਂਕਿ ਉਸ ਦੇ ਨਾਲ ਹੀ ਉਹਨੂੰ ਵਧੀਆ ਕਿਰਦਾਰ ਮਿਲਦੇ ਨੇ ਫਿਲਮ ਦੇ ਵਿੱਚ?
ਬਾਲ ਦੇ ਨਾਲ ਨਾਲ ਚਿਹਰਾ ਵੀ ਜੀ, ਅੱਖਾਂ ਵੀ ਚਾਹੀਦੀਆਂ ਜੀ।
ਹਾਂ।
ਜੇ ਅਸੀਂ ਬਾਲ ਦੇ ਚੱਕਰ 'ਚ ਜੇ ਗਏ ਵੀ ਬਾਲ ਆ ਜਾਣਗੇ, ਬਹੁਤ ਬਹੁਤ ਖੁਸ਼ੀ ਹੋਈ ਸਾਨੂੰ ਵੀ ਬਾਲ ਆ ਜਾਣਗੇ ਸਾਡੇ ਜੀ।
ਤੁਹਾਨੂੰ ਤੁਹਾਡੀ ਗਲਤੀ ਦਾ ਅਹਿਸਾਸ ਹੋਇਆ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੀ। ਤੇ ਮੈਂ ਤਾਂ ਅੰਨਾ ਹੋ ਜਾਣਾ ਸੀ ਜੀ। ਸਾਡਾ ਇੱਕ ਚਿਹਰਾ ਹੀ ਹੈ, ਐਕਟਰ ਦਾ ਇੱਕ ਚਿਹਰਾ ਹੀ ਹੈ, ਹੋਰ ਕੋਈ ਐਕਟਰ ਕੋਲ ਕੁਝ ਨਹੀਂ ਹੈ ਜੀ।
ਕੀ ਕਲਾਕਾਰ ਦੀ ਜਿਹੜੀ ਉਸਦੀ ਕਲਾ ਹੈ, ਉਹ ਵਾਲਾਂ ਦੇ ਜ਼ਰੀਏ ਨਾਪੀ ਜਾਂਦੀ ਹੈ?
ਨਹੀਂ ਜੀ, ਨਹੀਂ।
ਵੀ ਸੋਹਣੇ ਸੋਹਣੇ ਵਾਲ ਹੋਣ, ਸੋਹਣੀ ਲੁੱਕ ਹੋਵੇ, ਟੈਲੈਂਟ ਵੀ ਤਾਂ ਹੁੰਦਾ ਹੀ ਹੈ ਨਾ। ਬਹੁਤ ਇਹੋ ਜਿਹੇ ਨਾਮੀ ਕਲਾਕਾਰ ਨੇ ਆਪਣੇ ਆਪਣੇ ਬਾਲੀਵੁੱਡ ਇੰਡਸਟਰੀ 'ਚ, ਹਾਲੀਵੁੱਡ ਦੇ ਵਿੱਚ।
ਆਪਣੇ- ਅਨੁਪਮ ਖੇਰ ਜੀ ਜੀ, ਅਮਰੀਸ਼ ਪੁਰੀ ਜੀ ਨੇ, ਰਕੇਸ਼ ਰੋਸ਼ਨ ਜੀ ਨੇ, ਰਾਜਕੁਮਾਰ ਜੀ ਨੇ, ਜਿਹੜੇ ਕਿ ਆਪਣੇ ਸਭ ਤੋਂ ਵੱਡੇ ਜਿਹਨੂੰ ਜਿਹਨੂੰ ਆਪਾਂ ਕਹਿੰਦੇ ਵੀ ਐਕਟਰ ਨੇ, ਤੇ ਰਾਜਕੁਮਾਰ ਜੀ ਨੇ, ਉਹ ਵੀ ਗੰਜੇ ਸੀ ਜੀ। ਤੇ ਅਸੀਂ ਤਾਂ ਆਪਣੀ ਗਲਤੀ ਮੰਨ ਰਹੇ ਹਾਂ ਜੀ। ਮੈਂ ਕਹਿੰਦਾ ਜੀ ਕੋਈ ਵੀ ਬੰਦਾ ਬਾਲ ਦੇ ਚੱਕਰਾਂ 'ਚ ਇਹ ਗਲਤੀ ਨਾ ਕਰੇ, ਠੀਕ ਹੈ। ਆਪਣਾ ਚਿਹਰਾ ਉਹ ਸਭ ਤੋਂ ਵੱਡਾ ਟੈਲੈਂਟ ਚਾਹੀਦਾ ਜੀ।
ਜੀ।
ਅਸੀਂ ਤਾਂ ਗਲਤੀ ਕਰ ਗਏ ਵੀ ਬਾਲ ਦੇ ਚੱਕਰੇ ਬਾਲ ਆ ਜਾਣਗੇ, ਅਸੀਂ ਤਾਂ ਅੱਖਾਂ ਤੋਂ ਵੀ ਜਾਣੇ ਸੀ, ਅੱਖਾਂ ਵੀ ਬਚ ਗਈਆਂ ਸਾਡੀਆਂ ਤਾਂ ਜੀ।
ਪਰਿਵਾਰਕ ਮੈਂਬਰਾਂ ਦਾ ਕੀ ਰਿਐਕਸ਼ਨ ਸੀ? ਅਸੀਂ ਉਹਨਾਂ ਨੂੰ ਦੱਸ ਕੇ ਗਏ ਸੀ ਤੁਸੀਂ?
ਇਹ ਨਹੀਂ, ਅਚਨਚੇਤ ਹੋਇਆ ਜੀ ਇਹ।
ਉਹਨਾਂ ਨੂੰ ਤਾਂ ਫਿਰ ਇੱਕ ਲਖਤ ਅਚਾਨਕ ਉਹਨਾਂ ਦਾ ਕੀ ਕੀ ਰਿਐਕਸ਼ਨ ਸੀ ਵੀ ਆਹ ਕੀ ਹੋ ਗਿਆ ਅਚਾਨਕ?
ਜਦੋਂ ਮੈਂ- ਹਾਂਜੀ, ਜਦੋਂ ਮੈਂ ਉੱਠਿਆ ਤੇ ਘਰ ਦੇ ਰਜਾਈ ਨੂੰ ਚੱਕੇ ਫਟਾਫਟ, ਕਹਿੰਦੇ ਕੁਝ ਲੜ ਗਿਆ।
ਉਹਨਾਂ ਨੂੰ ਐ ਲੱਗਿਆ ਕੁਝ ਲੜ ਗਿਆ ਤੁਹਾਡੇ?
ਹਾਂਜੀ। ਤੇ ਮੈਂ ਉਹਨਾਂ ਨੂੰ ਕੋ ਵਾਈਫ ਨੂੰ ਮੈਨੂੰ ਕਿਹਾ, ਮੈਂ ਕਿਹਾ ਨਹੀਂ ਜੀ ਲੜਾਈ ਨਹੀਂ, ਮੈਂ ਦਵਾਈ ਲਵਾ ਕੇ ਆਇਆ ਵੀ ਦੋ ਸਿਰ ਉਹ ਪੰਜ ਮਿੰਟ ਬਾਅਦ ਧੋ ਲੈਂਦੇ ਧੋ ਲੈਂਦੇ ਸੀ, ਕਹਿੰਦੇ ਦੁਬਾਰਾ ਧੋਣਾ ਨਹੀਂ ਹੈ। ਤੇ ਉਸੇ ਟਾਈਮ ਰਾਤ ਨੂੰ ਬਾਰਾਂ ਇੱਕ ਵਜੇ ਉਹਨਾਂ ਨੇ ਮੇਰਾ ਸਾਬਣ ਨਾਲ ਸਿਰ ਧੋਤਾ ਜੀ। ਉਹ- ਉੱਥੇ ਕਹਿੰਦੇ ਵੀ ਸਿਰ ਧੋਣਾ ਨਹੀਂ ਹੈ।
ਫਿਰ ਦਵਾਈ ਲਵਾਈ ਤੁਸੀਂ ਕੋਈ ਉਸ ਤੋਂ ਬਾਅਦ, ਕੋਈ ਮੈਡੀਕਲ?
ਡਾਕਟਰ ਡਾਕਟਰ ਦਵਾਈ ਲਈ ਸਵੇਰੇ ਜੀ, ਤੇ ਸਰਸੋਂ ਤੇਲ ਮਲਿਆ ਜੀ ਮੈਨੇ ਜੀ।
ਅੱਛਾ, ਉਸ ਤੋਂ ਬਾਅਦ ਆਰਾਮ ਆਇਆ ਸਰੋਂ ਤੇਲ ਲਾਉਣ ਤੋਂ ਬਾਅਦ?
ਆਰਾਮ ਤੀਜੇ ਦਿਨ ਆਇਆ ਜੀ।
ਤੀਜੇ ਦਿਨ?
ਹਾਂਜੀ, ਮਤਲਬ ਅੱਜ ਤਕਰੀਬਨ ਕੱਲ ਠੀਕ ਸੀ ਮੈਂ, ਅੱਜ ਮਤਲਬ ਮੇਰੇ ਇਸ ਸਾਈਡ ਤੇ ਥੋੜਾ ਹੈਗਾ ਜੀ, ਬਾਕੀ ਬਾਕੀ ਹਾਂ, ਥੋੜਾ ਬਾਕੀ ਕਿਰਪਾ ਮਾਲਿਕ ਦੀ ਆ, ਜਲਨ ਨਹੀਂ ਹੋ ਰਹੀ ਜੀ।
ਹੈਗੀ ਹੈ। ਬਿਲਕੁਲ ਬਿਲਕੁਲ।
ਜੀ ਸਰ।
ਅੱਖਾਂ ਤੋਂ ਹੱਥ ਧੋ ਬੈਠੇ ਸੀ ਇੱਕ ਤਰ੍ਹਾਂ ਦਾ ਸੀ ਜ਼ਿਹਨ ਚ ਵੀ ਅੱਖਾਂ ਗਈਆਂ।
ਮੈਂ ਮੈਂ ਕਿਹਾ ਜੀ ਮੈਂ ਸੁ- ਮੈਂ ਸ- ਬਿਲਕੁਲ ਜੀ, ਬਿਲਕੁਲ ਜੀ, ਇਹ ਗੱਲ ਬਿਲਕੁਲ ਸਹੀ ਹੈ ਵੀ, ਅ, ਉਸ ਟਾਈਮ ਤਾਂ ਇਹ ਲੱਗ ਰਿਹਾ ਜਦੋਂ ਮੈਂ ਮੂੰਹ ਦੇਖਿਆ, ਮੈਂ ਤੁਹਾਨੂੰ ਫੋਟੋਆਂ ਭੇਜੀਆਂ ਮੈंने ਮੇਰਾ ਆਪਣਾ ਚਿਹਰਾ ਖੁਦ ਡਰ ਗਿਆ ਜੀ ਮੈਂ, ਇੰਨਾ ਖਤਰਨਾਕ ਚਿਹਰਾ ਹੋ ਗਿਆ ਜੀ।
ਜੀ। ਹੂੰ ਹੂੰ ਹੁਣ ਤੁਸੀਂ ਕੀ ਸੇਧ ਦੇਣਾ ਚਾਹੁੰਦੇ ਹੋ? ਜਿਵੇਂ ਚਲੋ ਫਿਲਹਾਲ ਪੁਲਿਸ ਨੇ ਕਾਰਵਾਈ ਕੀਤੀ ਹੈ, ਵੀ ਐਦਾਂ ਦੇ ਝਾਂਸੇ 'ਚ ਨਾ ਆਓ। ਤੁਸੀਂ ਵੀ ਇੱਕ ਬਤੌਰ ਐਕਟਰ ਹੈ ਨਾ, ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਲੋਕਾਂ ਤੱਕ ਇਹ ਗੱਲ ਪਹੁੰਚਾਉਣ ਦੀ।
ਬਿਲਕੁਲ ਜੀ, ਬਿਲਕੁਲ ਜੀ। ਮੈਂ ਤਾਂ ਜੀ ਆਪਣੇ ਸਾਰੇ ਸਰੋਤਿਆਂ ਨੂੰ ਇਹ ਗੱਲ ਕਹੂੰਗਾ ਵੀ ਕੋਈ ਵੀ ਐਸੀ ਗਲਤੀ ਨਾ ਕਰੇ ਜੀ, ਤੇ ਬਿਲਕੁਲ ਵੀ ਸੋਸ਼ਲ ਮੀਡੀਆ ਗੱਲਾਂ 'ਚ ਨਾ ਆਵੇ, ਜਿਵੇਂ ਕੋਈ ਕਹਿੰਦਾ ਫਲਾਣੀ ਦਵਾਈ ਫ੍ਰੀ ਮਿਲਦੀ ਹੈ, ਬਿਲਕੁਲ ਵੀ ਗਲਤੀ ਨਾ ਕਰੇ ਜੀ। ਜੋ ਕੋਈ ਟ੍ਰੀਟਮੈਂਟ ਲੈਣੀ ਆਪਣੀ ਡਾਕਟਰ ਦੀ ਸਲਾਹ ਨਾਲ ਹੀ ਲਵੇ ਜੀ।
ਬਿਲਕੁਲ।
ਤੇ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਬੇਨਤੀ ਹੈ ਮੇਰੀ ਜੀ, ਵੀ ਕੋਈ ਵੀ ਐਸੀ ਗਲਤੀ ਨਾ ਕਰੇ ਜੋ ਗਲਤੀ ਅਸੀਂ ਕਰ ਚੁੱਕੇ ਹਾਂ। ਠੀਕ ਹੈ, ਸ਼ੁਕਰ ਹੈ ਪੁਲਿਸ ਪ੍ਰਸ਼ਾਸਨ ਦਾ ਜਿਹਨੇ ਕਿ ਸਾਨੂੰ ਬਚਾ ਹੀ ਲਿਆ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਕ- ਖੁਦਾ ਨਾ ਖਾਸਤਾ ਕੋਈ ਕਾਰਵਾਈ ਨਾ ਹੁੰਦੀ ਤਾਂ ਬਹੁਤ ਬੰਦੇ ਮਾਰੇ ਜਾਂਦੇ ਜੀ।
ਹੂੰ
ਤੇ ਇਹ ਐਕਟਰ ਮੈਂ ਤਾਂ ਇਹੀ ਕਹੂੰਗਾ ਜੀ,
ਉਹ ਜਦੋਂ ਉਹ ਕੈਮੀਕਲ ਲਗਾਉਂਦੇ ਸੀ, ਉਹ ਕਿੱਦਾਂ ਦੀ ਖੁਸ਼ਬੂ ਕਿੱਦਾਂ ਦੀ ਆਉਂਦੀ ਸੀ, ਕਿੱਦਾਂ ਦੀ ਸਮੈਲ ਤੇਜ਼ ਚੜ੍ਹਦੀ ਸੀ, ਕੀ ਕੀ ਹੁੰਦਾ ਸੀ?
ਇੱਕ ਗੰਦੀ ਸਮੈਲ ਸੀ ਜੀ ਉਹਦੀ। ਪਰ ਉਹ ਹਾਂਜੀ ਹਾਂਜੀ, ਉਸ ਟਾਈਮ ਦੁਨੀਆ ਇੰਨੀ ਸੀ ਜੀ, ਇੱਕ ਪਾਗਲਪੰਤੀ ਸੜਕ ਤੇ ਵਿਛਾ ਗਈ
ਤਿੱਖੀ ਤਿੱਖੀ? ਹੂੰ
ਸਰ। ਉੱਥੇ ਘੱਟੋ ਘੱਟ ਪੰਜਾਹ ਹਜ਼ਾਰ ਬੰਦਾ ਆਉਣਾ ਜੀ ਉੱਥੇ।
ਤੇ ਲਗਾਉਣ ਸਾਰ ਹੀ ਉਹ ਲੜਦੀ ਹੈ?
ਨਹੀਂ, ਉਸ ਤੋਂ ਲ- ਉਦੋਂ ਹੀ ਲੜਦੀ ਜੀ ਉਹ, ਉਸ ਤੋਂ ਬਾਅਦ ਲੜਦੀ ਹੈ, ਘ- ਘੰਟੇ ਦੋ ਘੰਟੇ ਬਾਅਦ।
ਬਾਅਦ ਚ ਲੜਦੀ ਹੈ, ਪਹਿਲਾਂ ਕੁਝ ਮਹਿਸੂਸ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ ਜੀ। ਇਹ ਕ-
ਕਈ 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 ਇਹ ਵੀ ਮਿੱਥ ਸਾਹਮਣੇ ਆ ਰਹੀ ਨੇ, ਕਹਿੰਦੇ ਜੀ ਅਹ, ਜਦੋਂ ਸਿਰ ਧੋਣਾ ਹੁੰਦਾ ਉਦੋਂ ਗਲਤੀ ਕਰੀ, ਮੂਹਰੇ ਪਾਣੀ ਵੀ ਪਿੱਛੇ ਨੂੰ ਸਿਰ ਕਰਕੇ ਧੋਣਾ ਚਾਹੀਦਾ ਵਾਲ, ਇਦਾਂ ਦਾ ਵੀ ਕੁਝ ਹੈਗਾ ਸਿਸਟਮ?
ਨਹੀਂ, ਉਹਨਾਂ ਨੂੰ ਦੱਸਣਾ ਤਾਂ ਹੱਕ ਬਣਦਾ ਨਾ ਜੀ ਵੀ ਐ ਕਰਕੇ ਧੋਵੋ। ਅਸੀਂ ਤਾਂ ਅਸੀਂ ਤਾਂ ਐਂ ਧੋਣਾ ਹੈ ਨਾ।
ਕੁਝ ਨਹੀਂ ਦੱਸਿਆ। ਹੂੰ
ਮੈਨੂੰ ਇਹ ਮੈਨੂੰ ਜਿੱਥੋਂ ਤੱਕ ਮੇਰਾ ਜ਼ਿਹਨ 'ਚ ਇਹ ਗੱਲ, ਉੱਥੇ ਜਿਹੜੇ ਬੰਦੇ ਜਿੰਨੇ ਵੀ ਬੰਦੇ ਆਏ ਹੋਏ ਸੀ, ਉਹ ਸਾਰੇ ਸਿਰ ਐਂ ਕਰਕੇ ਨੀਚੇ ਕਰਕੇ ਹੀ ਧੋ ਰਹੇ ਸੀ।
ਹੂੰ ਹੂੰ ਕਿਤੇ ਨਾ ਕਿਤੇ ਉਹਦੇ ਕਰਕੇ ਵੀ।
ਹਾਂ, ਹੁਣ ਉਹ- ਹੁਣ ਲੋਕ ਸੁਣਨ ਚ ਲੋਕ ਕਹਿ ਰਹੇ ਨੇ ਵੀ ਤੁਸੀਂ ਸਿਰ ਐਂ ਧੋਣਾ ਸੀ।
ਹੂੰ ਹੂੰ
ਉੱਥੇ ਉੱਥੇ ਕਿਹੜਾ ਵਾਸ਼ ਬੇਸਿਨ ਲੱਗੇ ਪਏ ਸੀ ਜੀ?
ਬੇਤੁਕੀ ਗੱਲਾਂ ਨੇ।
ਬੇਤੁਕੀ ਗੱਲਾਂ ਜੀ।
ਬਿਲਕੁਲ। ਸੋ ਇਹੀ ਸੇਧ ਦੇ ਰਹੇ ਹੋ ਵੀ ਬਚੋ।
ਬ- ਮੈਂ ਤਾਂ ਕਹਿ ਰਿਹਾ ਬਚੋ ਜੀ, ਆਪ ਵੀ ਬਚੋ, ਦੁਨੀਆ ਸਭ ਨੂੰ ਬਚਾਓ। ਕੋਈ ਵੀ ਜਿਹੜੀ ਟ੍ਰੀਟਮੈਂਟ ਫੇਸ ਸੋਸ਼ਲ ਮੀਡੀਆ ਚੱਲ ਰਹੀ ਹੈ ਜੀ, ਉਹਦੇ ਵਿੱਚ ਕੋਈ ਵੀ ਤੁਸੀਂ ਗਲਤੀ ਨਹੀਂ ਕਰਨੀ।
ਜੀ, ਬਿਲਕੁਲ
ਠੀਕ ਹੈ, ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ, ਜੇ ਐਕਟਰ ਇਹ ਜੇ ਭਰਾ ਤੁਹਾਡਾ, ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਐਸੀ ਕੋਈ ਗਲਤੀ ਨਾ ਕਰੋ। ਡਾਕਟਰੀ ਸਲਾਹ ਤੋਂ ਬਿਨਾਂ ਕੋਈ ਵੀ ਗਲਤੀ ਨਹੀਂ ਕਰਨੀ ਕਿਸੇ ਨੇ।
ਬਿਲਕੁਲ ਬਿਲਕੁਲ। ਸੋ ਇਹ ਸਨ ਜੀ ਧਰਮਵੀਰ ਜੀ, ਜਿਹੜੇ ਕਿ ਅ, ਪੰਜਾਬੀ ਅਤੇ ਹਿੰਦੀ ਅ, ਸਿਨੇਮਾ ਜਗਤ ਦੇ ਐਕਟਰ ਨੇ, ਅ, ਫਿਲਮਾਂ 'ਚ ਕੰਮ ਕੀਤਾ ਹੈ। ਸੋ ਇਹ ਵੀ ਉਸ ਸਕੈਮ ਦਾ ਸ਼ਿਕਾਰ ਹੋ ਗਏ ਸੀ, ਗੰਜੇਪਨ ਦੀ ਸਮੱਸਿਆ ਨਾਲ ਜੂਝ ਰਹੇ ਸੀ ਤੋਂ ਦਵਾਈ ਲਗਾਉਣ ਗਏ, ਉਸ ਤੋਂ ਬਾਅਦ ਰਿਐਕਸ਼ਨ ਹੋ ਗਿਆ। ਸੋ ਹੁਣ ਸਮਾਜ ਨੂੰ ਇੱਕ ਸੇਧ ਦੇ ਰਹੇ ਨੇ ਕਿ ਇਦਾਂ ਦੇ ਸਕੈਮ ਤੋਂ ਤੁਸੀਂ ਬਚੋ ਬਚੋ ਅਤੇ ਸੋਸ਼ਲ ਮੀਡੀਆ ਤੋਂ ਇੰਨਾ ਜਲ- ਜਲਦੀ ਤੁਸੀਂ ਪ੍ਰਭਾਵਿਤ ਨਾ ਹੋਵੋ। Rajiv Sharma, daily post Punjabi.